ਮੇਰਾ ਨਾਮ ਹਰਜੀਤ ਸਿੰਘ ਉਰਫ ਗੋਲਡੀ ਹੈ ਜੀ। ਫਾਦਰ ਮੇਰੇ ਸਰਦਾਰ ਜਗਦੇਵ ਸਿੰਘ ਜੀ ਹੈ। ਮੇਰਾ ਨਗਰ ਜੋ ਹੈ ਬਸਤੀ ਨਵਾਂ ਟਿਰਕਿਆਣਾ ਹੈ। ਅੱਜ ਮੈਨੂੰ ਪੂਰੇ ਨਗਰ ਨੇ ਸਰਬਸੰਮਤੀ ਨਾਲ ਸਰਪੰਚੀ ਦੀ ਸੇਵਾ ਦਿੱਤੀ ਹੈ। ਮੇਰੀ ਪੂਰੀ ਪੰਚਾਇਤ ਸਰਬਸੰਮਤੀ ਨਾਲ ਬਣਾਈ ਗਈ ਹੈ। ਮੈਂ ਸਭ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਇੱਕ ਵਿਸ਼ਵਾਸ ਦਿਲਾਉਂਦਾ ਹਾਂ ਕਿ ਜੋ ਇਹਨਾਂ ਮੇਰੇ ਸ- ਮੋਢਿਆਂ ਤੇ ਜ਼ਿੰਮੇਵਾਰੀ ਦਿੱਤੀ ਹੈ, ਮੈਂ ਬਿਲਕੁਲ ਤਨਦੇਹੀ ਨਾਲ ਨਿਭਾਵਾਂਗਾ। ਇਸ ਵਿੱਚ ਸਰਬਸੰਮਤੀ ਕਰਨ ਵਿੱਚ ਸਾਡੇ ਮਾਮੀ ਨਰਿੰਦਰ ਕੌਰ ਜੀ ਦਾ ਬੜਾ ਸਹਿਯੋਗ ਰਿਹਾ, ਸਰਦਾਰ ਹਰਮਿੰਦਰ ਸਿੰਘ ਜੀ ਸਰਪੰਚ ਸਾਹਿਬ, ਉਹਨਾਂ ਦਾ ਬਹੁਤ ਸਹਿਯੋਗ ਰਿਹਾ, ਔਰ ਸਾਡੇ ਮਾਮਾ ਜੀ ਹੈਗੇ ਆ ਬਖਸ਼ੀ ਸਿੰਘ ਜੀ, ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ। ਲਗਭਗ ਸਭ ਸੰਗਤ ਦਾ ਯੋਗਦਾਨ ਰਿਹਾ ਜੀ। ਸਾਰਿਆਂ ਨੇ ਇੱਕ ਸੌ ਇੱਕ ਪਰਸੈਂਟ ਸਾਨੂੰ ਬਹੁਮਤ ਦਿੱਤਾ ਵਧੀਆ ਤਰੀਕੇ ਨਾਲ।
ਆਪਣੀ ਪੰਚਾਇਤ ਬਾਰੇ ਥੋੜੀ ਜਾਣਕਾਰੀ ਦੇ ਦਿਓ, ਤੁਹਾਡੇ ਪੰਚਾਇਤ ਮੈਂਬਰ ਕੌਣ?
ਸਮਤ ਮੇਰੇ ਨਾਲ ਮੈਨੂੰ ਪੰਜ ਮੈਂਬਰ ਦਿੱਤੇ ਸੀ ਸਰਬਸੰਮਤੀ ਨਾਲ ਇਹਨਾਂ, ਹਰਵੰਸ ਸਿੰਘ ਜੀ, ਕੁਲਵੰਤ ਕੌਰ ਜੀ, ਮਨਜੀਤ ਕੌਰ ਜੀ, ਸਰਦਾਰ ਨਿਸ਼ਾਨ ਸਿੰਘ ਜੀ, ਸਰਦਾਰ ਸ਼ਿੰਗਾਰਾ ਸਿੰਘ ਜੀ। ਇਹ ਮੈਨੂੰ ਪੰਜ ਮੈਂਬਰ ਨਾਲ ਦਿੱਤੇ ਗਏ ਹਨ। ਮੇਰੇ ਮੈਂਬਰ ਵੀ ਔਰ ਮੈਂ ਵੀ ਬਿਲਕੁਲ ਤਨਦੇਹੀ ਨਾਲ ਇਹ ਸੇਵਾ ਨਿਭਾਵਾਂਗਾ ਜੀ। ਨਾਲ ਮੇਰੇ ਮਾਣ ਵਾਲੀ ਗੱਲ ਇਹ ਹੈ ਕਿ ਇਹ ਮੇਰਾ ਨਾਨਕਾ ਪਿੰਡ ਸੀ, ਮੈਂ ਇੱਥੇ ਪੱਚੀ ਸਾਲ ਤੋਂ ਆਇਆ ਹੋਇਆ ਜੀ। ਮੈਨੂੰ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਮਾਣ ਬਖਸ਼ਿਆ ਸਭ ਮੇਰੇ ਮਾਮੇ ਮਾਮੀਆਂ ਨੇ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਇਹਨਾਂ ਦਾ ਰਿਣੀ ਹਾਂ ਜੀ, ਹਮੇਸ਼ਾ ਰਿਣੀ ਰਵਾਂਗਾ। ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ, ਮੁਬਾਰਕਾਂ ਵਾਲੀ ਗੱਲ ਇਹ ਹੈ, ਵਧਾਈਆਂ ਵਾਲੀ ਗੱਲ ਇਹ ਹੈ ਕਿ ਅਸੀਂ ਆਪਣੇ ਨਗਰ ਵਿੱਚ ਇਕੱਠੇ ਹੋ ਕੇ ਸਰਬਸੰਮਤੀਆਂ ਜੋ ਪੰਚਾਇਤ ਚੁਣੀ ਹੈ, ਇਸ ਗੱਲ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਔਰ ਮੁਬਾਰਕਾਂ ਜੀ।
ਤੇ ਤੁਹਾਡੇ ਤੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਹੁਣ ਅੱਗੇ ਕਿਵੇਂ ਇਸ ਜ਼ਿੰਮੇਵਾਰੀ ਨੂੰ ਨਿਭਾਓਗੇ?
ਬਿਲਕੁਲ ਤਨਦੇਹੀ ਨਾਲ ਨਿਭਾਵਾਂਗੇ ਜੀ ਇਸ ਜ਼ਿੰਮੇਵਾਰੀ ਨੂੰ। ਅਸੀਂ ਵਿਕਾਸ ਕਰਾਵਾਂਗੇ ਪੂਰੇ ਪਿੰਡ ਦੇ, ਸਰਕਾਰ ਤੋਂ ਜੋ ਫਾਇਦਾ ਲਵਾਂਗੇ, ਜੋ ਰਲ ਮਿਲ ਕੇ ਸਾਰੇ ਮੇਰੇ ਮੈਂਬਰ ਵੀ ਜੋ ਬਹੁਤ ਵਧੀਆ ਚੁਣੇ ਗਏ ਹਨ, ਸਾਰੇ ਜਣੇ ਆਪਾਂ ਰਲ ਮਿਲ ਕੇ ਪੂਰੇ ਨਗਰ ਦਾ ਵਿਕਾਸ ਕਰਾਵਾਂਗੇ। ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਾਂਗੇ, ਕੋਈ ਈਰਖਾਬਾਜ਼ੀ ਨਹੀਂ ਹੋਵੇਗੀ, ਕਿਸੇ ਨਾਲ ਕਿਸੇ ਤਰ੍ਹਾਂ ਕੋਈ ਕੰਮ ਨਹੀਂ ਹੋਊਗਾ, ਪ੍ਰੇਮ ਪਿਆਰ ਨਾਲ ਸਾਰੇ ਕੰਮ ਕੀਤੇ ਜਾਣਗੇ। ਅਸੀਂ ਜੋ ਸਰਕਾਰ ਦਾ ਕਿਹਾ ਸੀ ਸਰਬਸੰਮਤੀਆਂ ਵਿੱਚ ਸਾਡੇ ਸੰਗਤ ਨੇ ਸਭ ਨੇ ਮੰਨਿਆ ਤੇ ਵਧੀਆ ਤਰੀਕੇ ਨਾਲ ਸਾਡੀ ਜੋ ਪੰਚਾਇਤ ਚੁਣੀ ਗਈ ਹੈ। ਅਸੀਂ ਸਾਡੀ ਸ- ਮਤਲਬ ਸਰਕਾਰ ਜੋ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਕਿ ਕਿਸੇ ਪਾਰਟੀ ਦੇ, ਮੈਂ ਕਿਸੇ ਪਾਰਟੀ ਦਾ ਨਹੀਂ ਸਮਝ, ਪਿੰਡ ਦਾ ਸਰਪੰਚ ਹੋਣਾ ਚਾਹੀਦਾ। ਸੋ ਸਾਡੀ ਨਗਰ ਦੀ ਸੰਗਤ ਨੇ ਇਸ ਗੱਲ ਨੂੰ ਵਾਕਿਆ ਸਮਝਿਆ ਜੋ ਪਹਿਲਾਂ ਚੱਲਦਾ ਸੀ ਕਿ ਪਿੰਡ ਦਾ ਹੀ ਸਰਪੰਚ ਹੋਣਾ ਚਾਹੀਦਾ ਹੈ, ਪਿੰਡ ਦੇ ਹੀ ਮੈਂਬਰ, ਉਹ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਅਸੀਂ ਉਹਨਾਂ ਉੱਤੇ ਫੁੱਲ ਚੜਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸੂਬੇਦਾਰ ਹਰੀ ਰਾਮ, ਮੈਂ ਸਾਬਕਾ ਸਰਪੰਚ ਜੋ ਕਿ ਪਿੰਡ ਦੇ ਚੁਣਿਆ ਸੀਗਾ।
ਜੀ। ਜੀ। ਜੀ।
ਹੁਣ ਅਸੀਂ ਸਾਰਿਆਂ ਨੇ ਪੂਰੇ ਪਿੰਡ ਨੇ ਰਲ ਕੇ ਸਾਡੇ ਨਵੇਂ ਸਰਪੰਚ ਗੋਲਡੀ ਜੀ ਨੂੰ ਬਣਾਇਆ ਹੈ, ਜੋ ਕਿ ਉਮੀਦ ਹੈ ਕਿ ਬਹੁਤ ਚੰਗਾ ਕੰਮ ਕਰਨਗੇ, ਉਹ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ।
ਤੇ ਪਿੰਡ ਦਾ ਵਿਕਾਸ ਕਰਨਗੇ।
ਇਹ ਸਾਰੇ ਪਿੰਡ ਦਾ ਇੱਥੇ ਇਕੱਠ ਹੋਇਆ, ਜੇਕਰ ਹੁਣ ਕੋਈ ਕਾਗਜ਼ ਭਰਦਾ ਹੈ ਤੇ ਉਹਦੇ ਖਿਲਾਫ ਕੀ ਐਕਸ਼ਨ ਲਿਆ ਜਾਵੇਗਾ ਜੇਕਰ ਸਰਬਸੰਮਤੀ ਨੂੰ ਕੋਈ ਤੋੜਦਾ?
ਸਰਬਸੰਮਤੀ ਹੁਣ ਨਹੀਂ ਟੁੱਟੇਗੀ।
ਅੱਛਾ ਜੀ।
ਕਿਉਂਕਿ ਹੁਣ ਪੂਰੇ ਪਿੰਡ ਨੇ ਕਰ ਦਿੱਤਾ, ਜੋ ਵੀ ਆਦਮੀ ਇਹਦੇ ਉੱਤੇ ਕੋਈ ਗਲਤ ਗੱਲ ਕਰਦਾ ਹੈ ਤੇ ਉਹ ਫਿਰ ਮੁਸ਼ਕਲ ਜੀ ਥੋੜੀ ਜਿਹੀ ਹੋ ਜਾਂਦੀ ਹੈ।
ਜੀ। ਸਾਰਾ ਪਿੰਡ ਫਿਰ ਉਹਦੇ ਖਿਲਾਫ ਚੱਲੇਗਾ ਜੇਕਰ ਕੋਈ ਕਾਗਜ਼ ਭਰਦਾ ਹੈ?
ਉਹਦੇ ਖਿਲਾਫ ਹੋਏਗਾ ਜੀ, ਉਹਦੇ ਖਿਲਾਫ ਹੋਏਗਾ।
ਜੀ।
ਹਾਂਜੀ।
ਤੇ ਨਵੀਂ ਪੰਚਾਇਤ ਨੂੰ ਕੀ ਸੰਦੇਸ਼ ਦੇਣਾ?
ਨਵੀਂ ਪੰਚਾਇਤ ਨੂੰ ਇਹ ਸੰਦੇਸ਼ ਦਿੰਦੇ ਆ ਕਿ ਪਿੰਡ ਦਾ ਵਿਕਾਸ ਕਰੋ, ਸਾਰਿਆਂ ਨੂੰ ਨਾਲ ਲੈ ਕੇ ਚੱਲੋ, ਕੋਈ ਵੈਰ ਵਿਰੋਧ, ਕੋਈ ਈਰਖਾ ਭਾਵਨਾ ਨਾ ਰੱਖੋ।
ਜੀ ਜੀ। ਜੀ। ਜੀ।
ਛੋਟੀ ਮੋਟੀ ਗੱਲ ਹੁੰਦੀ ਹੈ, ਜਿਹੜਾ ਕੋਈ ਕੰਮ ਕਰੇਗਾ ਉਹਦੇ ਕੋਲੋਂ ਗਲਤੀ ਹੁੰਦੀ ਹੈ, ਜੇ ਕੋਈ ਗਲਤੀ ਹੁੰਦੀ ਹੈ ਤਾਂ ਕੋਈ ਗੱਲ ਨਹੀਂ, ਵਿਕਾਸ ਕਰੋ।
ਠੀਕ ਹੈ ਜੀ, ਧੰਨਵਾਦ।